ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਬਿਲਾਸਪੁਰ ਦੀ ਸਮੂਹ ਸੰਗਤ ਵੱਲੋਂ ਜੋ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦਾ ਕੱਲ੍ਹ ਨੂੰ ਲਾਸਟ ਦਿਨ ਆ 15 ਤਰੀਕ ਨੂੰ। ਉਸ ਤੋਂ ਬਾਅਦ ਪਾਲਕੀ ਵਗੈਰਾ ਸਜਾਈ ਗਈ ਰਾਤ ਨੂੰ। ਇਹ ਸਾਰੀ ਪਾਲਕੀ ਸਾਹਿਬ ਦੀ ਤਿਆਰੀ ਹੋ ਰਹੀ ਆ, ਫੁੱਲਾਂ ਨਾਲ ਸਜਾਈ ਜਾ ਰਹੀ ਆ। ਇੱਧਰ ਛੋਟੇ ਛੋਟੇ ਬੱਚੇ ਫੁੱਲਾਂ ਦੀ ਜੋ ਵਰਖਾ ਹੋਣੀ ਆ, ਉਹਦੇ ਵਾਸਤੇ ਫੁੱਲ ਵੀ ਇਹ ਤਿਆਰ ਕਰ ਰਹੇ ਨੇ। ਛੋਟੇ ਛੋਟੇ ਬੱਚੇ ਦੇਖੋ ਕਿਵੇਂ ਸੇਵਾ ਕਰਨ ਲੱਗੇ ਹੋਏ ਨੇ। ਸੁਬਾਹ ਆਪਾਂ ਪਾਲਕੀ ਸਜਾ ਕੇ ਪ੍ਰਭਾਤ ਫੇਰੀ ਕੱਢੀ ਜਾਵੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਅੱਜ ਪ੍ਰਭਾਤ ਫੇਰੀ ਦਾ ਆਖਰੀ ਦਿਨ ਆ, 15 ਤਰੀਕ। ਸੋ ਆਪਾਂ ਸ਼ਾਮਲ ਹੋਣ ਚੱਲੇ ਹਾਂ ਪ੍ਰਭਾਤ ਫੇਰੀ 'ਚ। ਟਾਈਮ ਸਵੇਰ ਦੇ ਵੱਜ ਗਏ 4 ਜੀ। ਤੁਸੀਂ ਵੀ ਆਪਣੀਆਂ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਸ਼ਾਮਲ ਹੋ ਸਕਦੇ ਹੋਗੇ, ਆਪਣਾ ਜੀਵਨ ਸਫਲਾ ਕਰ ਸਕਦੇ ਹੋ। ਆਪਾਂ ਚੱਲਦੇ ਹੁਣ ਗੁਰਦੁਆਰਾ ਸਾਹਿਬ ਨੂੰ ਤੇ ਉੱਥੋਂ ਪ੍ਰਭਾਤ ਫੇਰੀ 'ਚ ਸ਼ਾਮਲ ਹੁੰਦੇ ਹਾਂ। ਸਮਾਂ ਹੋ ਗਿਆ ਸਵੇਰ ਦਾ 4:30 ਵਜੇ ਦਾ ਜੀ। ਸਾਰੀਆਂ ਸੰਗਤਾਂ ਗੁਰੂ ਘਰ ਪਹੁੰਚ ਚੁੱਕੀਆਂ। ਬਾਬਾ ਜੀ ਅਰਦਾਸ ਕਰਨ ਲੱਗੇ ਹੈਗੇ। ਪ੍ਰਭਾਤ ਫੇਰੀ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰਕੇ ਸਾਰੀਆਂ ਸੰਗਤਾਂ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੁੰਦੀਆਂ ਅਤੇ ਸਾਰੇ ਨਗਰ ਦੀ ਪਰਿਕਰਮਾ ਕੀਤੀ ਜਾਂਦੀ ਹੈਗੀ। ਪਹਿਲਾਂ ਪਿੰਡ ਵਿੱਚ ਦੀ ਜੋ ਮੇਨ ਰੋਡ ਜਾਂਦੀ ਹੈ, ਉਸ ਰੋਡ ਜਾ ਕੇ ਉੱਪਰਲੀ ਫਿਰਨੀ ਸਾਰੀ ਕੱਢ ਕੇ ਫੇਰ ਵਾਪਸ ਗੁਰਦੁਆਰਾ ਸਾਹਿਬ ਆਉਂਦੇ ਆ। ਅੱਜ ਪ੍ਰਭਾਤ ਫੇਰੀ ਦਾ ਸੱਤਵਾਂ ਦਿਨ ਸੀ, ਲਾਸਟ ਦਿਨ ਸੀਗਾ ਜੀ, ਤੇ ਅੱਜ ਸਮਾਪਤ ਹੋਇਆ ਨੇ ਪ੍ਰਭਾਤ ਫੇਰੀ। ਉਸ ਤੋਂ ਬਾਅਦ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਆ, ਉਹਨਾਂ ਦੇ ਭੋਗ ਪਾਏ ਜਾਣਗੇ। 11 ਵਜੇ ਨੂੰ ਉਹਨਾਂ ਦੀ ਸਮਾਪਤੀ ਹੋ ਜਾਊਗੀ ਸਾਰੀ। ਤੇ ਅੱਜ ਪ੍ਰਭਾਤ ਫੇਰੀ ਦੇ ਵੀ ਲਾਸਟ ਆ। ਉਸ ਤੋਂ ਬਾਅਦ ਲਾਸਟ ਦੇ ਵਿੱਚ ਫੁੱਲਾਂ ਦੀ ਵਰਖਾ ਕੀਤੀ ਗਈ ਪਾਲਕੀ ਸਾਹਿਬ ਤੇ ਅਤੇ ਸਾਰੀ ਸੰਗਤ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ। ਉਸ ਤੋਂ ਬਾਅਦ ਅਰਦਾਸ ਤੋਂ ਬਾਅਦ ਸਾਰੀ ਸਮਾਪਤੀ ਹੋ ਗਈ। ਸੰਗਤਾਂ ਦਾ ਬਹੁਤ ਇਕੱਠ ਸੀ। ਬਹੁਤ ਸ਼ਰਧਾ ਭਾਵਨਾ ਨਾਲ ਸੰਗਤਾਂ ਹਰ ਰੋਜ਼ ਸਵੇਰੇ 4:30 ਵਜੇ ਪਹੁੰਚ ਜਾਂਦੀਆਂ ਸੀ। 4:30 ਵਜੇ ਸਟਾਰਟ ਹੋ ਜਾਂਦੀ ਸੀ, ਪ੍ਰਭਾਤ ਫੇਰੀ ਸ਼ੁਰੂ ਹੋ ਜਾਂਦੀ ਸੀਗੀ। ਹੁਣ ਫੇਰ ਅੱਜ ਸ਼ੁਰੂ ਹੋ ਗਈ ਪ੍ਰਭਾਤ ਫੇਰੀ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਗੁਰੂ ਨਾਨਕ ਨੂੰ, ਸਾਡੀ ਬੰਦਨਾ ਬਾਬੇ ਨਾਨਕ ਨੂੰ, ਸਾਡੀ ਬੰਦਨਾ ਬਾਬੇ ਨਾਨਕ ਨੂੰ। ਅਸੀਂ ਬੰਦਨਾ ਕਰਦੇ ਸੀ, ਜੋੜ ਹੱਥ ਚਰਨੀਂ ਸੀਸ ਨਿਵਾ ਕੇ। ਅਸੀਂ ਬੰਦਨਾ ਕਰਦੇ ਸੀ, ਜੋੜ ਹੱਥ ਚਰਨੀਂ ਸੀਸ ਨਿਵਾ ਕੇ। ਮੇਰੀ ਬੰਦਨਾ ਧੰਨ ਗੁਰੂ ਨਾਨਕ ਨੂੰ, ਮੇਰੀ ਬੰਦਨਾ ਬਾਬੇ ਨਾਨਕ। ਡੰਡੌਤ ਬੰਦਨ ਅਨੇਕ ਵਾਰ, ਡੰਡੌਤ ਬੰਦਨ ਅਨੇਕ ਵਾਰ, ਡੰਡੌਤ ਬੰਦਨ ਅਨੇਕ ਵਾਰ। ਸਰਬ ਕਲਾ ਸਮਰੱਥ ਜੀ ਮੇਰੀ।
ਪ੍ਰਭਾਤ ਫੇਰੀ ਦੇ ਲਾਸਟ ਦਿਨ ਅੱਜ, ਜਿਹੜਾ ਪਹਿਲਾ ਪੜਾਅ ਗੁਰਦੁਆਰਾ ਮਾਲੂਸਰ ਸਾਹਿਬ ਵਿਖੇ ਸੀ, ਜਿੱਥੇ ਸੰਗਤਾਂ ਨੂੰ ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈਗਾ ਬੰਗਾਲੀ ਫਰੂਟ ਵਾਲਿਆਂ ਵੱਲੋਂ ਤੇ ਸਮੂਹ ਸੰਗਤਾਂ ਵੱਲੋਂ। ਪ੍ਰਭਾਤ ਫੇਰੀ ਦਾ ਅੱਜ ਸੱਤਵਾਂ ਦਿਨ ਸੀ। ਗੁਰਦੁਆਰਾ ਸਾਹਿਬ ਤੋਂ ਚੱਲਦੇ ਹੋਏ ਨਗਰ ਦੀ ਪਰਿਕਰਮਾ ਕਰਦੇ ਹੋਏ ਸਭ ਤੋਂ ਪਹਿਲਾ ਪੜਾਅ ਜੋ ਗੁਰਦੁਆਰਾ ਮਾਲੂਸਰ ਸਾਹਿਬ ਵਿਖੇ ਸੀ, ਜਿੱਥੇ ਬੰਗਾਲੀ ਫਰੂਟਸ ਵਾਲਿਆਂ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਨਾਲ ਸੰਗਤਾਂ ਵਾਸਤੇ ਚਾਹ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਹ ਸੇਵਾਦਾਰ ਚਾਹ ਪਾਣੀ ਵਰਤਾ ਰਹੇ ਨੇ, ਦੇਖੋ ਤੁਸੀਂ। ਇਹ ਪਹਿਲਾ ਪੜਾਅ ਆਪਣਾ ਪ੍ਰਭਾਤ ਫੇਰੀ ਦਾ ਗੁਰਦੁਆਰਾ ਮਾਲੂਸਰ ਸਾਹਿਬ ਵਿਖੇ, ਜਿੱਥੇ ਸੰਗਤਾਂ ਚਾਹ ਪਾਣੀ ਦਾ ਲੰਗਰ ਛਕ ਰਹੀਆਂ। ਉਸ ਤੋਂ ਜੋ ਅਗਲਾ ਪੜਾਅ ਉਹ ਹੋਊਗਾ ਜੀ ਸਰਦਾਰ ਬੂਟਾ ਸਿੰਘ ਸਰਪੰਚ, ਉਹਨਾਂ ਦੇ ਘਰ ਵਿਖੇ। ਇੱਥੋਂ ਚਾਹ ਪਾਣੀ ਛਕ ਕੇ ਫਿਰ ਨਗਰ ਦੀ ਪਰਿਕਰਮਾ ਕਰਦੇ ਹੋਏ ਫਿਰ ਬੂਟਾ ਸਿੰਘ ਸਰਪੰਚ ਦੇ ਘਰ ਕੋਲੇ ਜਾਣਾ। ਪਹਿਲਾਂ ਇਹ ਗੁਰਦੁਆਰਾ ਮਾਲੂਸਰ ਸਾਹਿਬ ਵਿਖੇ ਹੈ ਜੀ, ਜੋ ਚਾਹ ਪਾਣੀ ਦਾ ਲੰਗਰ। ਇਹ ਬੰਗਾਲੀ ਹੈ ਜੀ ਫਰੂਟ ਵਾਲੇ, ਇਹਨਾਂ ਦੇ ਸਹਿਯੋਗ ਨਾਲ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਚਾਹ ਪਾਣੀ ਦਾ ਲੰਗਰ ਲਗਾਇਆ ਗਿਆ ਇਹਨਾਂ ਵੱਲੋਂ ਜੀ ਸੰਗਤਾਂ ਵਾਸਤੇ। ਪਹਿਲਾਂ ਵੀ ਇਹ ਬਹੁਤ ਸੇਵਾ ਕਰਦੇ ਆ, ਹੁਣ ਵੀ ਇਹਨਾਂ ਨੇ ਚਾਹ ਪਾਣੀ ਦਾ ਲੰਗਰ ਸੰਗਤਾਂ ਵਾਸਤੇ ਤਿਆਰ ਕੀਤਾ ਜੀ। ਜੋ ਪ੍ਰਭਾਤ ਫੇਰੀ ਦਾ ਦੂਜਾ ਪੜਾਅ ਸੀ, ਉਹ ਸਰਦਾਰ ਬੂਟਾ ਸਿੰਘ ਧਾਲੀਵਾਲ ਸਰਪੰਚ ਬਿਲਾਸਪੁਰ, ਉਹਨਾਂ ਦੇ ਘਰ ਵਿਖੇ ਸੰਗਤਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਸੰਗਤਾਂ ਵਾਸਤੇ ਬ੍ਰੈਡ ਪਕੌੜੇ, ਚਾਹ ਪਾਣੀ ਤਿਆਰ ਹੋ ਰਿਹਾ। ਇੱਧਰ ਸੰਗਤਾਂ ਛਕ ਰਹੀਆਂ ਚਾਹ ਪਾਣੀ ਦਾ ਲੰਗਰ।
ਬੈਠ ਕੇ ਬੜੇ ਹੀ ਪਿਆਰ ਨਾਲ ਛਕ ਰਹੀਆਂ ਸੰਗਤਾਂ ਘਰੇ ਬੈਠ ਕੇ। ਇਹਨਾਂ ਵੱਲੋਂ, ਬੂਟਾ ਸਿੰਘ ਵੱਲੋਂ ਸਰਪੰਚ ਵੱਲੋਂ ਸਾਰੀਆਂ ਸੰਗਤਾਂ ਵਾਸਤੇ ਚਾਹ ਪਾਣੀ ਦਾ ਲੰਗਰ ਸੀ ਤੇ ਸੰਗਤਾਂ ਦਾ ਧੰਨਵਾਦ ਕੀਤਾ। ਅੱਜ ਲਾਸਟ ਦਿਨ ਸੀ ਪ੍ਰਭਾਤ ਫੇਰੀ ਦਾ। ਰਸ਼ ਇਕੱਠ ਬਹੁਤ ਸੀਗਾ, ਸੰਗਤਾਂ 'ਚ ਦੇਖਣ ਨੂੰ ਮਿਲਿਆ ਬਹੁਤ। ਸ਼ਰਧਾ ਨਾਲ ਇੱਧਰ ਬੂਟਾ ਸਿੰਘ ਸਰੋਪਾ ਵੀ ਕਹਿਣਗੇ, ਹੁਣ ਆਪਾਂ ਲਗਾਉਣਾ।
ਚਾਨਣੇ ਕਰ ਲਓ, ਹਾਂ।
ਸੇਵਾਦਾਰਾਂ ਨੂੰ।
ਬੋਲੋ, ਬੋਲ ਦਿਓ ਕੁਛ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧੀ।
ਪ੍ਰਭਾਤ ਫੇਰੀ ਤੇ ਹੀ ਬੂਟਾ ਸਿੰਘ ਸਰਪੰਚ ਵੱਲੋਂ ਸੰਗਤਾਂ ਨੂੰ ਚਾਹ ਪਿਆ ਰਹੇ ਆ, ਧੰਨਵਾਦ ਕਰਾਇਆ।
ਠੀਕ।
ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਹੋਣੀ ਹੈ ਤੇ ਫੁੱਲਾਂ ਦੀ ਵਰਖਾ ਵੀ ਹੋਣੀ ਹੈ। ਪਾਲਕੀ ਸਾਹਿਬ ਤੇ ਸੰਗਤ ਵਾਸਤੇ ਇਹ ਸਾਰਾ ਪ੍ਰਬੰਧ ਕੀਤਾ ਹੋਇਆ ਸੇਵਾਦਾਰਾਂ ਨੇ। ਲਾਸਟ ਦੇ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਅੱਗੇ ਪਾਲਕੀ ਸਾਹਿਬ ਅੱਗੇ ਸੰਗਤਾਂ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਹੁਣ ਇੱਥੋਂ ਚਾਹ ਪਾਣੀ ਛਕ ਕੇ ਸੰਗਤਾਂ ਅੱਗੇ ਚਾਲੇ ਪਾਉਣਗੀਆਂ ਗੁਰਦੁਆਰਾ ਸਾਹਿਬ ਦੇ ਲਈ। ਤੇ ਪਹੁੰਚਣ ਵਾਲੇ ਹੁਣ ਆਪਾਂ ਪਰਿਕਰਮਾ ਕਰਨੀ ਹੈ ਗੁਰਦੁਆਰਾ ਸਾਹਿਬ ਅਰਦਾਸ ਹੋਊਗੀ। ਉਸ ਤੋਂ ਬਾਅਦ ਗੁਰੂ ਸਾਹਿਬ ਪ੍ਰਕਾਸ਼ ਹੈ, ਉਹਨਾਂ ਦੇ ਭੋਗ ਪਾਏ ਜਾਣਗੇ।
ਸਰਪੰਚ ਧਾਰੀਵਾਲ, ਉਹਨਾਂ ਨੂੰ ਸਰਪੰਚ ਦਰਸ਼ਕ ਸਰਦਾਰ ਜੋਗਿੰਦਰ ਸਿੰਘ ਜੀ ਦਿਓਲ ਉਹ ਦੇ ਰਹੇ ਹਨ।
ਜਿਹੜੇ ਕੋਈ ਰਹਿ ਗਿਆ, ਤੁਸੀਂ ਉੱਥੇ ਪਾ ਲਓ ਆਪ, ਹਨਾ? ਹਾਂ, ਹੁਣ ਮੈਨੂੰ ਤਾਂ ਪਤਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤਾਂ ਨੂੰ ਬੇਨਤੀ ਹੈ
ਤੇਰੇ ਪਾ ਦੇ ਇੱਕ ਫੜਾ।
ਕਿ ਹੁਣ ਆਪਾਂ ਅੱਗੇ ਨੂੰ ਚਾਲੇ ਪਾਉਣਾ ਹੈ। ਸੰਗਤਾਂ ਨੂੰ ਬੇਨਤੀ ਹੈ ਭਾਈ, ਉਸ ਤਰ੍ਹਾਂ ਹੀ ਜਿਵੇਂ ਆਪਾਂ ਪਿੱਛੇ ਮਰਯਾਦਾ ਰੱਖਦੇ ਆਏ ਹਾਂ, ਉਸ ਤਰ੍ਹਾਂ ਹੀ ਆਪਾਂ ਇਕੱਤਰਿਤ ਹੋ ਕੇ ਰਹਿਣਾ। ਬੋਲੇ ਸੋ ਨਿਹਾਲ।
ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਹੋਵੇ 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 ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਇਹਨਾਂ ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ। ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ। ਹੋਵੇ ਮਨਜ਼ੂਰ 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 ਇਹਨਾਂ ਸੇਵਕਾਂ ਦੀ ਸੇਵਾ।
ਹੈਗੇ ਹੁਣ ਬੰਦੇ ਇੱਥੇ।
ਸੰਗਤਾਂ ਤੇ ਫੁੱਲਾਂ ਦੀ ਵਰਖਾ ਕਰਦੇ ਹੋਏ।
ਕਰਕੇ ਕਾਰਜ ਪੂਰੇ ਜੀ ਸੰਗਤਾਂ ਆ ਗਈਆਂ ਗੁਰੂ ਘਰੇ। ਕਰਕੇ ਕਾਰਜ ਪੂਰੇ ਜੀ ਸੰਗਤਾਂ ਆ ਗਈਆਂ ਗੁਰੂ ਘਰੇ।
ਕਰਕੇ ਕਾਰਜ ਪੂਰੇ ਸੰਗਤਾਂ ਆਈਆਂ ਗੁਰੂ ਘਰੇ। ਕਰਕੇ ਕਾਰਜ ਪੂਰੇ ਸੰਗਤਾਂ ਆਈਆਂ ਗੁਰੂ ਘਰੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਤੁਹਾਡੇ ਆਗੇ ਅਰੇ ਜੀਉ ਪਿੰਡ ਸਭ ਤੇਰਾ, ਸਭਨਾ ਮੈਂ ਤੇਰੇ ਸਭ ਤੇਰੀ ਵਡਿਆਈ ਕੋਈ ਨਾ ਜਾਣੇ ਮੇਰਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ। ਪਾਤਸ਼ਾਹੀ ਦਸਵੀਂ। ਦਸਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ। ਅੰਗਦ ਤੇ ਗੁਰੂ ਅਮਰਦਾਸ ਰਵਿਦਾਸੈ ਹੋਈ ਸਹਾਈ। ਅਰਜਨ ਹਰਗੋਬਿੰਦ ਨਉ ਸਿਮਰੋ ਗੁਰੂ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਆਪ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸਮੋਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ। ਦੇਖ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਆਪ ਦੇ ਪਿਆਰੇ ਸਿੰਘਾਂ ਸਿੰਘਣੀਆਂ ਧਰਮੇ ਤੀਰ ਦਿੱਤੇ, ਬੰਦ ਬੰਦ ਕਟਵਾਏ, ਕੋਠੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਸਿੱਖੀਆਂ ਸਰਬੱਤ ਖਾਲਸਾ ਜੀ ਕੀ ਅਰਦਾਸ, ਵਾਹਿਗੁਰੂ ਸਰਬੱਤ ਖਾਲਸਾ ਜੀ ਕੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿੱਤ ਆਵੇ ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ ਜਹਾਂ।
ਸਹੀ ਪਿਆਰੇ ਮੇਲ ਜਿਨ ਮਿਲਿਆ ਤਿਨ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਜੇ ਤੂੰ ਅਕਲ ਲਤੀਫ, ਕਾਲੇ ਵਿਖ ਨਾ ਦੇਖ।